ਕਿਹਦਾ ਫੋਨ ਆ ਗਿਆ? ਹੈਲੋ, ਤੁਹਾਨੂੰ ਕਿੱਥੋਂ ਯਾਦ ਆ ਗਈ ਅੱਜ?
ਹੈਲੋ, ਯਾਦ ਕਿਹੜੀ ਭੁੱਲੀ ਸੀ?
ਜਾ ਚਲ ਜਾ, ਹੁਣ ਕਾਹਦਾ ਆਉਣਾ ਮੈਂ? ਲੁਕਾ ਰੱਖਣਾ ਹੀ ਕੋਈ ਨਹੀਂ, ਇੱਥੇ ਦੱਸ ਦੋ। ਆਹੋ, ਆਪਣੀ ਭਾਬੀ ਨੂੰ ਤੇ ਭਰਾ ਨੂੰ ਦੱਸਿਆ ਕਰੋ, ਬੁੱਢੀ ਨੂੰ ਨਾ ਕੋਈ ਗੱਲ ਦੱਸਿਆ ਕਰੋ। ਆਹੋ, ਟਿਕਟ ਆ ਗਈ ਜਿਹੜੀ। ਹਮ, ਆ ਜਾ, ਇਸੇ ਕਰਕੇ ਆ ਜਾ ਹਨਾ। ਜੇ ਕੋਈ ਗੱਲ ਬਾਤ ਨਹੀਂ ਦੱਸਣੀ ਨਹੀਂ, ਕੁਛ ਨਹੀਂ, ਤੇ ਫੇਰ ਮੇਰਾ ਆਉਣ ਦਾ ਕੀ ਫਾਇਦਾ?
ਭਗਤ ਦਾ ਫੋਨ ਆਉਣ ਡਿਆ, ਬਾਅਦ ਚ ਕਰਦੀ ਆ ਬਾਕੀ। ਪਹਿਲਾਂ ਪਹਿਲਾਂ ਫੋਨ ਸੁਣਾ, ਕਿਤੇ ਕੋਈ ਜ਼ਰੂਰੀ ਨਾ ਹੋਵੇ, ਪਤਾ ਨਹੀਂ ਹੁੰਦਾ। ਲੱਗਦਾ ਕੋਈ ਓਪਰਾ ਹੀ ਨੰਬਰ ਵਾ, ਚੱਲ ਵੇਖ ਲੈਂਦੇ ਆ। ਹੈਲੋ, ਅੱਛਾ ਤੂੰ ਆ ਨਿਰਮਲ? ਹੋਰ ਸੁਣਾ ਨਿਰਮਲ, ਠੀਕ ਠਾਕ ਵਾ? ਕਿਹੜੀ ਗੱਲ ਕਰਨੀ ਸੀ? ਅੱਛਾ, ਪੂਜਾ ਆਈ ਸੀਗੀ? ਉਹ ਕਿੱਧਰ ਆਈ ਸੀਗੀ? ਚੰਗਾ ਕੀਤਾ ਮੈਨੂੰ ਦੱਸ ਛੱਡਿਆ ਈ ਉਹ, ਮੈਨੂੰ ਤਾਂ ਦੱਸ ਪਤਾ ਹੀ ਨਹੀਂ ਸੀ ਲੱਗਣਾ ਵੀ ਉਹ ਪੈਸੇ ਲੈਣ ਆਈ ਆ। ਤੈਨੂੰ ਤੇ ਪਤਾ ਹੀ ਆ ਰਾਣੀ ਦੀਆਂ ਚਲਾਕੀਆਂ ਦਾ, ਇਹ ਪਤਾ ਕਿੱਡੀ ਚਲਾਕ ਵਾ ਤੇ ਕੁੜੀ ਤੇ ਭੋਲੀ ਆ, ਇਹਨੇ ਕਿੱਥੇ ਕੁੜੀ ਨੂੰ ਜੀਣ ਹੀ ਦੇਣਾ ਵਾ। ਕੋਈ ਨੀ ਨਿਰਮਲ, ਮੈਂ ਸਮਝਾਉਣੀ ਆ ਪੂਜਾ ਨੂੰ। ਚੱਲ ਚੰਗਾ ਨਿਰਮਲ, ਮੈਂ ਫਿਰ ਕੋਈ ਕੰਮ ਕਰ ਲਵਾਂ, ਵਹੁਟੀ ਘਰ ਹੈ ਨੀ ਗੀ। ਚੰਗਾ ਫਿਰ, ਚੰਗਾ। ਆ ਵੇਖ ਲਾ ਭੈਣਾ ਰਾਣੀ ਦੀਆਂ ਚਲਾਕੀਆਂ, ਮੈਨੂੰ ਤੇ ਕੁਛ ਸੁੱਝਣ ਨੀ ਗਾ ਡਿਆ। ਤੇ ਮੈਂ ਹੁਣ ਹੋ ਸਕੇ ਤਾਂ ਇਹਨਾਂ ਖਰੇ ਕੁੜੀ ਨੇ ਕੀ ਕਰ ਦੇਣਾ ਸੀਗਾ। ਮੈਂ ਹੁਣ ਮੁੰਡੇ ਨਾਲ ਗੱਲ ਕਰਦੀ ਆ। ਵੇ ਬਾਗ, ਵੇ ਕਿੱਥੇ ਵੜਿਆ ਵਾ? ਬਾਹਰ ਨਿਕਲ, ਤੇਰੇ ਨਾਲ ਮੈਂ ਗੱਲ ਕਰਨੀ ਆ। ਇਹ ਮੁੰਡਾ ਵੀ ਨਾ ਅੰਦਰੋਂ ਨਹੀਂ ਨਿਕਲਦਾ, ਅੰਦਰੇ ਵੜਿਆ ਰਹਿੰਦਾ ਵਾ। ਵੇ ਅੰਦਰੇ ਹੀ ਲੰਮੇ ਪਏ ਰਹਿਣਾ ਵਾ।
ਮਾਤਾ, ਕੀ ਗੱਲ ਹੋਈ ਆ? ਐਵੇਂ ਰੌਲਾ ਪਾਈ ਜਾਨੀ, ਕੀ ਗੱਲ ਕੀ ਆ?
ਵੇ ਮੈਨੂੰ ਫੋਨ ਆਇਆ ਪਿੰਡੋਂ ਨਿਰਮਲ ਦਾ, ਉਹ ਕਿਤੇ ਪੂਜਾ ਗਈ ਆ ਪੈਸੇ ਲੈਣ, ਤੇ ਮੈਨੂੰ ਨਹੀਂ ਪਤਾ ਕੀ ਗਿੱਟ ਮਿੱਟ ਚੱਲਣ ਡਈ ਆ ਇਹਦੀ, ਮੈਨੂੰ ਕੋਈ ਸਮਝ ਨਹੀਂ ਲੱਗਣ ਡਈ, ਮੈਂ ਤਾਂ ਤੈਨੂੰ ਦੱਸਣ ਡਈ।
ਮਾਤਾ, ਇਹ ਤੇ ਕੰਮ ਬਹੁਤ ਖਰਾਬ ਹੋ ਚੱਲਾ, ਗੇਮ ਤੇ ਹੱਥੋਂ ਨਿਕਲ ਚੱਲੀ ਆ ਫਿਰ।
ਮਾਤਾ, ਤੂੰ ਇੰਜ ਕਰ, ਹੁਣ ਮਿੰਟ ਮਾਰ ਤੇ ਤਿਆਰ ਹੋ, ਤੇ ਤੂੰ ਨਾ ਤਿਆਰ ਹੋ ਕੇ ਪੂਜਾ ਕੋਲ ਜਾ ਤੇ ਉਹਨੂੰ ਆਪਣੀਆਂ ਗੱਲਾਂ ਵਿੱਚ ਲੈ ਕੇ ਆ।
ਤੂੰ ਮੇਰੇ ਨਾਲ ਚੱਲ ਤੇ ਹੁਣ ਉਹਦੇ ਕੋਲ ਚੱਲੀਏ ਤੇ ਉਹਨੂੰ ਗੱਲਾਂ ਬਾਤਾਂ ਚ ਲਿਆਈਏ।
ਮਾਤਾ ਤੈਨੂੰ ਚੰਗਾ
ਆਹੋ।
ਮਾਤਾ, ਤੈਨੂੰ ਚੰਗਾ ਭਲਾ ਪਤਾ ਮੈਂ ਠੀਕ ਤੇ ਹੈ ਨਹੀਂ ਅੱਗੇ, ਮੈਂ ਕਿੱਦਾਂ ਨਾਲ ਤੇ ਚੱਲ ਜਾ? ਇੰਨੀਆਂ ਗੱਲਾਂ ਕਰਨ ਨਾਲੋਂ ਨਾ ਤਿਆਰ ਹੋ ਜਲਦੀ ਤੇ ਜਾ ਕੇ ਆਪਣਾ ਮੌਕਾ ਸਾਂਭ ਛੇਤੀ, ਠੀਕ ਆ?
ਚੰਗਾ, ਫਿਰ ਮੈਂ ਚੱਲਦੀ ਆ।
ਜੂੜਾ ਪੁੱਤ ਕਾਤੋਂ ਢਿੱਲਾ ਕਰ ਲਿਆ ਈ ਉਹ? ਲੈ ਮੈਂ ਕਰਦਾ। ਸਿਰ ਝੱਟ ਹੀ ਖਿਲਾਰ ਲੈਂਦਾ ਬਲਜੋਤ, ਹਨਾ? ਮੇਰੇ ਪੁੱਤ ਨੇ ਦੁੱਧ ਪੀਣਾ, ਭੁੱਖ ਲੱਗੀ?
ਨਹੀਂ ਮੰਮੀ, ਮੈਨੂੰ ਠੰਡਾ ਪਾਣੀ ਚਾਹੀਦਾ ਬਰਫ਼ ਵਾਲਾ।
ਠੰਡਾ ਪਾਣੀ ਪੀਣਾ ਵਾ? ਬਰਫ ਵਾਲਾ ਨੀ ਪੁੱਤ ਪੀਦਾ, ਗਲਾ ਖਰਾਬ ਹੋ ਜਾਊਗਾ।
ਪੀਣਾ।
ਚੱਲ ਮੈਂ ਲਾ ਦਿੰਨੀ ਫਿਰ, ਇੱਧਰ ਹੋ ਜਾ ਤੂੰ, ਲੈ ਇੱਥੇ ਲੰਮੇ ਪੈ ਕੇ ਖੇਡ ਲੈ, ਮੈਂ ਲਿਆ ਕੇ ਆਉਣੀ, ਠੀਕ ਆ? ਠੰਡਾ ਪਾਣੀ ਮੰਗਣ ਡਿਆ, ਠੰਡਾ। ਇਹ ਪਾਣੀ ਕਿਉਂ ਨਹੀਂ ਠੰਡਾ ਹੋਇਆ? ਹੈਂ, ਬਰਫ ਵਾਲੇ ਖਾਨੇ 'ਚ ਵੇਖਾ ਭਲਾ, ਇਹ ਤਾਂ ਬਰਫ ਵੀ ਨਹੀਂ ਬਣੀ। ਕੀ ਗੱਲ ਹੋ ਗਈ ਆ? ਪਾਣੀ ਵੀ ਨਹੀਂ। ਦੀਦੀ ਨੂੰ ਪੁੱਛਣੀ ਭਲਾ ਇਹ ਠੰਡਾ ਪਾਣੀ ਕਿਉਂ ਨਹੀਂ ਹੋਇਆ ਫਰਿੱਜ 'ਚ। ਦੀਦੀ ਪਤਾ ਨਹੀਂ ਕਿੱਥੇ। ਦੀਦੀ।
ਹਾਂਜੀ।
ਉਹ ਫਰਿੱਜ ਨੂੰ ਕੀ ਗੱਲ ਹੋਈ ਆ? ਫਰਿੱਜ 'ਚ ਪਾਣੀ ਠੰਡਾ ਹੈ ਹੀ ਨਹੀਂ। ਮੁੰਡਾ ਕਹਿੰਦਾ ਮੰਮਾ ਠੰਡਾ ਪਾਣੀ ਪੀਣਾ ਵਾ, ਤੇ ਉਹ ਮੈਂ ਬੋਤਲਾਂ 'ਚ ਵੀ ਵੇਖਿਆ ਠੰਡਾ ਪਾਣੀ, ਤੇ ਉਤਲਾ ਜਿੱਥੇ ਬਰਫ਼ ਬਣਦੀ ਉਹ ਤੇ ਬ- ਬਿਲਕੁਲ ਹੀ ਨਹੀਂ ਬਣੀ, ਉਹ ਵੀ ਪਾਣੀ ਪਾਣੀ ਸਾਰਾ, ਤੇ ਉਹ ਵੀ ਗਰਮ ਪਾਣੀ ਹੈ ਫਰਿੱਜ 'ਚ।
ਪਤਾ ਨਹੀਂ ਅਮਨ, ਇੱਕ ਦਿਨ ਵੀ ਇਦਾਂ ਹੀ ਹੋਇਆ ਸੀ, ਪਰ ਉਦੋਂ ਤੇ ਚੱਲ ਪਈ ਸੀ ਆਪੇ। ਉਹ ਤਾਰ ਜੀ ਨੀ ਜਿਹੜੀ ਲੱਗੀ ਦੀ, ਉਹਨੂੰ ਛੂਹ ਨਹੀਂ ਹੈਗਾ ਤੇ ਉਹ ਹਿੱਲ ਜਾਂਦੀ ਹੈ ਕਦੀ ਕਦੀ ਤੇ ਉਹ ਆਪੇ ਹੀ ਚੱਲ ਪੈਂਦੀ। ਕੋਈ ਨਹੀਂ, ਆਉਂਦੇ ਆ ਤੇ ਆਪੇ ਕਰ ਲੈਂਦੇ ਆ ਠੀਕ ਉਹਨੂੰ, ਛੂਹ ਪਵਾਉਂਦੇ ਆ ਉਹਨੂੰ ਤੇ ਫਿਰ ਹੋ ਜਾਣੀ ਠੀਕ।
ਆਹੋ, ਉਹਨਾਂ ਨੂੰ ਕਹੋ ਵੇਖੋ, ਨਹੀਂ ਤੇ ਨਵੀਂ ਫਰਿੱਜ ਆ, ਉਹਨੂੰ ਕੀ ਹੋਣਾ ਹਨਾ?
ਆਹੋ, ਨਹੀਂ ਉਹਨੂੰ ਤਾਂ ਕੀ ਹੋਣਾ ਵਾ, ਕੋਈ ਨਹੀਂ, ਮੈਂ ਆਉਂਦੇ ਫਿਰ ਮੈਂ ਕਹਿੰਨੀ ਆ। ਹੈਂ।
ਆਹੋ, ਪਾਣੀ ਮੰਗਣ ਡਿਆ ਸੀ ਉਹ।
ਉਹ ਮੈਂ ਨਾ ਵਾਟਰ ਕੂਲਰ ਚ ਉਹਨਾਂ ਘਰੋਂ ਲਿਆਣ ਕੇ ਬਰਫ਼ ਪਾਈ ਆ ਤੇ ਉਹ ਚ ਠੰਡਾ ਹੀ ਆ ਪਾਣੀ, ਉੱਥੋਂ ਦੇ ਦੇ।
ਚਲੋ ਠੀਕ ਆ, ਮੈਂ ਪਾ ਦਿੰਦੀ। ਫਰਿੱਜ ਤੇ ਨਵੀਂ ਸੀ ਤੇ ਇਹ ਕਿੱਦਾਂ ਖਰਾਬ ਹੋ ਗਈ? ਅਜੇ ਕਹਿਣ ਡੇ ਵੀ ਥੋੜੇ ਦਿਨ ਹੋਏ ਠੀਕ ਕਰਾਈ ਨੂੰ, ਤੇ ਇਹਨੂੰ ਕੀ ਹੋ ਗਿਆ ਫਿਰ? ਕੀ ਪਤਾ ਕੀ, ਜਦੋਂ ਜਾਨੀ ਆ ਕੋਈ ਨਾ ਕੋਈ ਚੀਜ਼ ਖਰਾਬ ਕਰ ਹੀ ਦਿੰਦੇ ਮਗਰੋਂ। ਕੋਈ ਹਾਲ ਨਹੀਂ ਇਹਨਾਂ ਦਾ। ਲੈ ਪੁੱਤ ਪਾਣੀ ਪੀ ਲੋ। ਠੰਡਾ ਪਾਣੀ ਪੀਣਾ ਮੰਮਾ ਮੈਂ ਠੰਡਾ। ਕੀ ਕਰਨ ਡਿਆ? ਗੇਮ ਖੇਡਣ ਡਿਆ? ਇਹ ਨਹੀਂ ਖੇਡੀ ਦੀ ਪੁੱਤੂ, ਬਾਬੂ ਜੀ ਖੇਡਣ ਡਿਆ ਵਾ। ਨਹੀਂ ਖੇਡਣੀ, ਰੱਖ ਦੋ ਮੋਬਾਈਲ, ਮੈਂ ਦੱਸਣੀ ਪਾਪਾ ਨੂੰ ਜਾ ਕੇ। ਰੱਖ ਦੋ ਮੋਬਾਈਲ, ਇਹ ਨਹੀਂ ਖੇਡਣੀ, ਹੋਰ ਕੁਛ ਵੇਖ ਲੋ।
ਕੱਪੜੇ ਪੈਕ ਕਰਕੇ ਨਾ ਵਿੱਚ ਪਾਤੇ ਆ ਹੁਣ।
ਕਰਤੇ ਪੈਕ ਪਰ?
ਆਹੋ, ਆ ਕਰਤੇ, ਹੋ ਗਿਆ ਪੈਕ। ਤੇ ਆ ਇਹਦੇ ਚ ਮੈਂ ਪ੍ਰੂਫ ਵਗੈਰਾ ਵੀ ਪਾਤੇ ਆ ਸਾਰੇ, ਤੇ ਮੋਬਾਈਲ ਵੀ ਇੱਥੇ ਹੀ ਪਾ ਲਿਓ।
ਸਾਰੇ ਪਾਤੇ ਆ?
ਆਹੋ, ਸਾਰੇ ਪਾਤੇ ਆ। ਤਿਆਰ ਹੁਣ ਬੈਗ ਵੀ ਤੁਹਾਡੇ। ਵੇਖ ਲਓ, ਕੁਛ ਰਹਿ ਤੇ ਨਹੀਂ ਗਿਆ, ਚੈੱਕ ਚੁੱਕ ਕਰ ਲਓ।
ਚਲ ਠੀਕ ਹੈ, ਵੀ ਉੱਪਰ ਹੀ ਰੱਖ ਦੇ।
ਆਹੋ, ਤੇ ਮੋਬਾਈਲ ਵੀ ਇਹ ਚ ਪਾ ਕੇ ਤੇ ਏਦਾਂ ਪਾ ਲਿਓ ਨਾ।
ਮੋਬਾਈਲ ਪਾ ਲਾਂਗੇ, ਕੋਈ ਨੀ, ਚਾਰਜ ਲਾਇਆ। ਤੇ ਉਹ ਮੈਂ ਭਾਜੀ ਉਹਨਾਂ ਨੂੰ ਕਹਦਾ ਕਿਤੇ ਕੰਮ ਹੀ ਨਾ ਜਾਣਾ ਹੋਵੇ ਉਹਨਾਂ ਨੇ।
ਆਹੋ, ਪਹਿਲਾਂ ਦੱਸਣਾ ਚਾਹੀਦਾ ਵੀ ਭਾਜੀ ਮੈਨੂੰ
ਤੇ ਉਹਨਾਂ ਨੂੰ ਮੈਂ ਦੱਸਦਾ ਵੀ ਗਿਆਰਾਂ ਕੁ ਵਜੇ ਫਲੈਟ ਵਾ ਤੇ ਤੁਸੀਂ ਇੱਥੋਂ ਫਿਰ ਸਾਢੇ ਦਸ ਵਜੇ ਤੁਰਾਂਗੇ, ਦਸ ਸਾਢੇ ਦਸ ਵਜੇ ਤੁਰਾਂਗੇ, ਫੇਰ ਹੀ ਪਹੁੰਚਣਾ ਅੱਧੇ ਪੌਣੇ ਘੰਟੇ 'ਚ।
ਪਹਿਲਾਂ ਹੀ ਜਾਣਾ ਪੈਣਾ। ਆਹੋ, ਇਹ ਤੇ ਆ।
ਤੇ ਮੈਂ ਭਾਜੀ ਨੂੰ ਦੱਸਵਾਂ ਫਿਰ ਮਾੜਾ ਜਿਹਾ।
ਮੇਰੀ ਸੁਣੋ ਗੱਲ, ਭਾਜੀ ਨੂੰ ਕਹਿਣ ਚੱਲੇ ਹੋ ਨਾ, ਤੇ ਏਦਾਂ ਕਹੋ, ਭਾਜੀ ਨੂੰ ਕਹੋ ਵੀ ਗੱਡੀ ਲੈ ਜਾਓ ਹਨਾ, ਤੇ ਅਸੀਂ ਵੀ ਚੱਲ ਜਾਂਗੇ ਤੇ ਨਿਆਣੇ ਵੀ ਚੱਲ ਜਾਣਗੇ, ਨਾਲੇ ਮੈਂ ਵੀ ਨਾਲ ਚੱਲ ਜੂੰਗੀ ਨਾ ਚੜਾਉਣ।
ਹੂੰ ਤੇ ਕੋਈ ਗੱਲ ਨਹੀਂ, ਸਾਰੇ ਚੱਲ ਜਾਂਦੇ ਆ।
ਆਹੋ, ਨਾਲੇ ਉਹ ਵਿਚਾਰੇ ਕਿਤੇ ਘੁੰਮੇ ਵੀ ਨਹੀਂ, ਤੇ ਉੱਥੇ ਦਰਬਾਰ ਸਾਹਿਬ ਅਸੀਂ ਹੋਵਾਂਗੇ ਫਿਰ, ਮੱਥਾ ਟੇਕ ਆਉਣਗੇ।
ਚਲੋ ਠੀਕ ਹੈ, ਕੋਈ ਨਹੀਂ, ਫਿਰ ਮੈਂ ਭਾਜੀ ਨੂੰ ਦੱਸਵਾਂ।
ਆਓ ਜਾਓ, ਇੱਕ ਵਾਰੀ ਦੱਸ ਆਓ ਕੋਈ, ਫਿਰ ਭਾਜੀ ਕਿਤੇ ਜਾਣ ਨਾ।
ਆਓ, ਭਾਜੀ ਨੂੰ ਸਾਰਿਆਂ ਨੂੰ ਲੈ ਜਾਂਗੇ, ਬਲਜੋਤ ਹੋਣਾ ਨੂੰ, ਭਾਬੀ ਹੋਣਾ ਨੂੰ, ਸਾਰਿਆਂ ਨੇ ਚੱਲ ਜਾਣਗੇ।
ਤੁਹਾਡਾ ਦਿਮਾਗ ਤੇ ਸਹੀ ਹੈ ਵੀ ਤੁਸੀਂ ਕਹੀ ਜਾਂਦੇ ਵੀ ਭਾਬੀ ਨੂੰ ਵੀ ਲੈ ਜਾਓ? ਭਾਬੀ ਨੂੰ ਲੈ ਗਏ ਤੇ ਘਰ ਕੌਣ ਰਹੂਗਾ? ਤੇ ਅੱਗੇ ਬੜੀਆਂ ਚੋਰੀਆਂ ਹੁੰਦੀਆਂ ਵਾ, ਤੇ ਨਾਲੇ ਮਗਰੋਂ ਕੋਈ ਆ ਜਾਏ ਤੇ ਫੇਰ? ਤੁਸੀਂ ਰਹਿਣ ਦੋ ਭਾਬੀ ਨੂੰ ਘਰ ਹੀ, ਇੱਥੇ ਠੀਕ ਹੈ ਉਹ। ਤੁਸੀਂ ਭਾਜੀ ਨੂੰ ਕਹਿ ਉਹ ਕਿਤੇ ਨ- ਨਾ ਜਾਣ।
ਚਲੋ ਮੈਂ ਭਾਜੀ ਨੂੰ ਕਹਿ ਵੰਨਾ ਫਿਰ।
ਆਹੋ, ਜਾਓ ਤੁਸੀਂ ਫਿਰ, ਪਹਿਲਾਂ ਦੱਸਣਾ ਚਾਹੀਦਾ ਨਾ ਉਹਨਾਂ ਨੂੰ।
ਚਲੋ ਮੈਂ ਦੱਸ ਆਉਣਾ ਫਿਰ।
ਹਮ, ਭਾਬੀ ਦਾ ਹੇਜਲਾ, ਭਾਬੀ ਨੂੰ ਵੀ ਨਾਲ ਲੈ ਜਾਓ। ਕੋਈ ਵੀ ਕੰਮ ਹੋਏ ਭਾਬੀ ਨੂੰ ਕਰ ਲਓ ਏਦਾਂ, ਐਵੇਂ ਜਾਣ ਕੇ ਹੀ ਭਾਬੀ ਨੂੰ ਲੈ ਜਾਓ। ਹਾਏ ਹਾਏ, ਚਾਰਜਰ ਭੁੱਲ ਗਈ ਮੈਂ ਵੀ, ਵਿੱਚ ਪਾ ਦਿੰਨੀ ਆ, ਫਿਰ ਬੋਲਣਗੇ ਜਾ ਕੇ ਉੱਥੇ। ਭਾਬੀ ਨੂੰ ਖੜਨਾ, ਘਰ ਕਿੰਨੇ ਰਹਿਣਾ ਹੈ ਉਦਾਂ ਹੀ।
ਲਫਾਫਾ ਜਿਹਾ ਤੇ ਲੈਣ ਤਾਂ ਉਹਦਾ ਹੁਣ ਲਾਉਣਾ ਕਿੱਦਾਂ ਈ ਉਹ ਬੰਨਿਆਂ ਦੇ ਉੱਤੇ। ਨਹੀਂ ਹੈ ਤਾਂ ਠੀਕ ਹੈ ਵੈਸੇ।
ਇਹ ਕੀ ਲੈਂਤਾ ਭਾਜੀ?
ਆ ਦੱਸ, ਆ ਦੱਸ। ਉਹ ਯਾਰ ਲਫਾਫਾ ਲਿਆਂਦਾ ਯਾਰ ਕੀ ਨਾ, ਬੰਨੇ ਜਿਹੜੇ ਹੈ ਨਾ ਵਗਦੇ ਬੜੇ ਯਾਰ, ਰੁੱਡਾਂ ਬੜੀਆਂ ਪੈਂਦੀਆਂ ਸੀ ਤੇ ਉਹ ਪੈਲੀ ਇਹ ਨੀਵੀਂ ਲਾਗੇ ਤੇ ਉਹ ਸਾਰਾ ਪਾਣੀ ਆਪਣਾ ਵਗ ਜਾਂਦਾ ਸੀ।
ਹਾਂਜੀ। ਠੀਕ ਹੈ।
ਤੇ ਮੈਨੂੰ ਕਿਸੇ ਨੇ ਸਕੀਮ ਦੱਸੀ ਉਹ ਵੀ ਆ ਬੰਨਿਆਂ ਦੇ ਨਾਲ ਲਾ ਦੋ ਆ ਤੇ ਇਹ ਵਾਵਾ ਨਾ ਬੰਨੇ ਵਗਦੇ।
ਆਹੋ ਆਹੋ, ਵੇਖਿਆ ਮੈਂ ਪਿਆ।
ਆਹੋ ਆਹੋ।
ਇਹਦੇ ਨਾਲ ਨਾ- ਨਾਲੇ ਤਾਂ ਕੱਖ ਨਹੀਂ ਹੁੰਦਾ ਤੇ ਨਾਲੇ ਇਹ ਆ ਵੀ ਵਾਹਵਾ ਮਿੱਟੀ ਮੁੱਟੀ ਉੱਤੇ ਜਿਹੜੀ ਥੱਲੇ ਨੂੰ ਚੂਹੇ ਚਵੇ ਰੁੱਢ ਨਹੀਂ ਕੱਢਦੇ।
ਆਹੋ ਆਹੋ। ਆਉਂਦੇ ਉੱਦਾਂ ਨਹੀਂ ਕਰਦੇ। ਤੇ ਮੈਂ ਕਿਹਾ ਲਾਉਂਦੇ ਯਾਰ ਕੀ ਹੈਂ।
ਤੇ ਉਹ ਭਾਈ ਤੁਹਾਨੂੰ ਮੈਂ ਦੱਸਣਾ ਆਇਆ ਸੀ, ਇੱਕ ਘੰਟੇ ਤੱਕ ਨਾ ਜਾਣਾ ਜੇ।
ਹਾਂ ਹਾਂ। ਅੱਛਾ, ਕਿੱਥੇ?
ਤੇ ਫਲੈਟ ਆ ਸਾਢੇ ਕੁ ਦਸ ਵਜੇ।
ਅੱਛਾ, ਗਿਆਰਾਂ ਵਜੇ ਦੀ ਆ?
ਹਾਂਜੀ, ਸਾਢੇ ਦਸ ਗਿਆਰਾਂ ਵਜੇ ਐਂਟਰੀ ਪਹਿਲਾਂ ਹੁੰਦੀ ਨਾ ਘੰਟਾ ਕੁ।
ਠੀਕ ਹੈ, ਠੀਕ ਹੈ। ਆਹੋ, ਆਪਾਂ ਨੂੰ ਕਿੱਥੇ ਜਾਣਾ ਪੈਣਾ ਭਾਈ।
ਤੇ ਅਮਨ ਆਖਣ ਡਈ ਵੀ ਸਾਰੇ ਜਾਣੇ ਚੱਲ ਜਾਂਦੇ ਆ, ਨਿਆਣਿਆਂ ਨੂੰ ਵੀ ਲੈ ਜਾਈਏ ਨਾਲ, ਗੱਡੀ ਤੇ ਚੱਲ ਜਾਂਗੇ।
ਸਾਰੇ ਨੇ ਚੱਲ ਵ ਚੱਲ ਵਧੀਆ ਯਾਰ, ਨਾਲੇ ਭਾਬੀ ਤੇਰੀ ਚੱਲ ਜੂ ਨਾਲ।
ਉਹ ਨਹੀਂ ਭਾਬੀ, ਐਂ ਕਰੋ, ਇੱਕ ਜੀ ਘਰ ਦੇ ਵਿੱਚ ਵੀ ਸਿਆਣਾ ਚਾਹੀਦਾ ਵਾ, ਤੇ ਜੇ ਚੋਰੀ ਚਾਰੀ ਦੇ ਬੜਾ ਜ਼ਮਾਨਾ ਖਰਾਬ ਆ।
ਆਹੋ ਯਾਰ, ਇਹ ਵੀ ਗੱਲ ਠੀਕ ਆ ਬਾਕੀ।
ਹਾਂ, ਤੇ ਘਰ 'ਚ ਵੀ ਇੱਕ ਜੀ ਚਾਹੀਦਾ।
ਸਮਾਂ ਮਾੜਾ ਸਮਾਂ ਮਾੜਾ ਚੱਲਣ ਡਿਆ ਹੁਣ।
ਹਾਂਜੀ ਹਾਂਜੀ।
ਤੇ ਚੱਲ ਕੋਈ ਗੱਲ ਨਹੀਂ, ਫਿਰ ਰਹਿ ਘਰ ਹੋ ਤੇ ਫਿਰ ਆਪਾਂ ਟਾਈਮ ਨਾਲ ਫਿਰ ਨਿਕਲ ਜਾਣਾ ਹੈ।
ਆਹੋ, ਆ ਕਿ ਤੁਸੀਂ ਐਂ ਕਰੋ, ਤਿਆਰੀ ਕਰੋ ਤੇ ਫਿਰ ਬੱਚਿਆਂ ਨੂੰ ਵੀ ਤਿਆਰ ਕਰ ਲੈਂਦੇ ਆ।
ਆਹੋ। ਆ ਚੱਲ ਕਹਿ ਅਮਨ ਨੂੰ ਵੀ ਤਿਆਰੀ ਕਰਨੀ ਆਣੇ ਦੀ।
ਹਾਂ, ਚਲੋ ਠੀਕ ਆ।
ਠੀਕ ਆ, ਪਾਓ ਕੱਪੜੇ ਕੁਪੜੇ ਤੁਸੀਂ।
ਹਾਂ, ਚਲੋ ਮੈਂ ਕਹਿਣਾ ਜੇ ਤੁਸੀਂ ਹੋ ਤਿਆਰ ਫਿਰ।
ਆਹੋ, ਆ ਚੱਲ ਕੋਈ ਨਹੀਂ। ਇਹ ਲਾਉਣਾ ਕਿਹੜਾ ਸੌਖਾ ਵਾ, ਇਹ ਨਾ ਇਕੱਲੇ ਦੇ ਵੱਸ ਦਾ ਨਹੀਂ ਕੰਮ। ਇਦਾਂ ਕਰਾਂਗੇ, ਲਾਡੀ ਨੂੰ ਲੈ ਆਵਾਂਗੇ ਨਾਲ। ਆਹ ਤੇ ਇੱਕ ਤੇ ਇੱਕ ਕਹਿੰਦੇ ਯਾਰਾਂ ਹੁੰਦੇ ਆ, ਦੋ ਜਾਣੇ ਸੌਖੇ ਲਾ ਦੇਣਗੇ। ਚੱਲ ਫਿਰ ਲਾਡੀ ਨੂੰ ਲੈ ਆਵਾਂਗਾ। ਚੱਲ ਇਦਾਂ ਕਰਾਂ, ਜੱਸ ਨੇ ਵੀ ਜਾਣਾ ਹੁਣ, ਤੂੰ ਵੀ ਵਿਚਾਰਾ ਲੇਟ ਨਾ ਹੋ ਜੇ, ਉਹਨੂੰ ਪਹਿਲਾਂ ਗਾਹ ਕਰ ਆਵਾਂ।
ਕੀ ਹੋ ਮਸਾ ਜੋ ਅੱਗੇ ਹੋ।
ਪੂਜਾ, ਨੀ ਪੂਜਾ, ਪੂਜਾ ਖੜੀ ਕਿੱਥੇ ਵੜੀ ਆ?
ਇਹ ਕੌਣ ਆਇਆ ਇਹ ਵੇਲੇ? ਆਵਾਜ਼ ਤੇ ਤਾਈ ਵਰਗੀ ਲੱਗਣ ਡਈ ਆ, ਪਰ ਤਾਈ ਕਿੱਥੇ ਹੋਣੀ ਆ? ਚੱਲ ਜਾ ਕੇ ਵੇਖਾਂ ਤੇ ਸਹੀ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ, ਤੂੰ ਆਪਣੀ ਦੱਸ ਪੁੱਤ। ਹਾਂ, ਵਧੀਆ।
ਵਧੀਆ ਵਧੀਆ।
ਹੋਰ
ਤੁਹਾਨੂੰ ਕਿੱਥੋਂ ਰਾਹ ਆ ਗਿਆ ਅੱਜ?
ਆ ਹੀ ਗਿਆ ਵਾ।
ਆ ਇਕੱਲੇ ਆਏ ਤੁਸੀਂ?
ਕੱਲੇ ਕੱਲੇ ਹੀ।
ਤੇ ਇਕੱਲੇ ਕਿਹਦੇ ਨਾਲ ਆਏ ਤੁਰਦੇ ਤੁਸੀਂ?
ਆਪੇ ਆ ਗਏ ਕਿ ਤੁਰ ਲੈਂਦੀ ਮੈਂ ਬਥੇਰਾ।
ਲੈ ਤੇ ਤੁਸੀਂ ਫੋਨ ਕਰ ਦਿੰਦੇ, ਅਸੀਂ ਲੈ ਆਉਂਦੇ ਜਾ ਕੇ।
ਆਹੋ, ਨਹੀਂ, ਮੈਂ ਬਥੇਰਾ ਤੁਰ ਲੈਂਦੀ, ਮੈਨੂੰ ਨੀ ਜਾਣਾ ਹੁੰਦਾ ਤੁਰਨ।
ਚੱਲ ਆ ਜਾਓ ਅੰਦਰ ਆ ਜਾਓ।
ਆ ਚਲੋ ਪੁੱਤ, ਆ ਜਾਓ।
ਤੁਸੀਂ ਤਾਈ ਜੀ ਬੈਠੋ ਇੱਥੇ, ਮੈਂ ਨਾ ਤੁਹਾਡੇ ਲਈ ਪਾਣੀ ਲਿਆਵਾਂ ਠੰਡਾ ਹੈ।
ਤੇ
ਖੋਲ ਲਓ ਚੱਪਲਾਂ, ਸਿੱਧੇ ਹੋ ਕੇ ਬਹਿ ਜਾਓ। ਅੱਜ ਤਾਈ ਨੂੰ ਪਤਾ ਨਹੀਂ ਮੇਰੇ ਘਰ ਦਾ ਰਾਹ ਕਿੱਥੋਂ ਆ ਗਿਆ ਈ ਉਹ ਹੈਂ। ਚੱਲ ਇਹ ਵੀ ਚੰਗਾ ਆ, ਆਉ ਤੇ ਜਾਂਦੀ ਆ ਨਾ, ਮਾੜਾ ਮੋਟਾ ਹੀ ਸਹੀ। ਚੱਲ ਆ ਲਓ ਤਾਈ ਜੀ।
ਲਿਆ।
ਲੈ ਪੁੱਤ ਪਾਣੀ।
ਤਾਈ ਜੀ, ਹੋਰ ਸੁਣਾਓ, ਘਰ ਸਾਰੇ ਠੀਕ ਠਾਕ ਨੇ?
ਹੋਰ ਵਧੀਆ ਪੁੱਤ, ਹਾਂ, ਸਾਰੇ ਠੀਕ ਠਾਕ ਆ। ਤੂੰ ਸੁਣਾ, ਨਿਆਣੇ ਰਾਜੀ?
ਹਾਂਜੀ ਹਾਂਜੀ, ਸਭ ਠੀਕ ਜੀ।
ਚਲੋ ਸ਼ੁਕਰ ਆ ਮਹਾਰਾਜ ਦੀ ਮਿਹਰ ਆ।
ਹਾਂ, ਭਾਬੀ ਹੋਣੇ ਠੀਕ ਆ ਘਰ?
ਹਾਂ, ਸਾਰੇ ਠੀਕ ਵਾ। ਹਾਂ, ਸਿਹਤ ਹੁਣ ਠੀਕ ਵਾ, ਅੱਗੇ ਤੋਂ ਬਹੁਤ ਫਰਕ ਵਾ।
ਠੀਕ ਆ। ਤੁਹਾਡੀ ਸਿਹਤ ਦਾ ਕਿੱਦਾਂ ਹੁਣ, ਠੀਕ ਜੇ? ਅੱਛਾ ਅੱਛਾ, ਚਲੋ ਠੀਕ ਹੀ ਚਾਹੀਦਾ ਵਾ।
ਹਾਂ, ਅੱਗੇ ਤੋਂ ਫਰਕ ਵਾ, ਹਾਂਜੀ, ਅੱਗੇ ਤੋਂ ਬੜਾ ਫਰਕ।
ਹਾਂਜੀ ਹਾਂਜੀ। ਹੋਰ ਫਿਰ ਕਿੱਦਾਂ ਆਉਣੇ ਹੋ ਗਏ ਅੱਜ?
ਆ ਹੀ ਗਈ, ਐਵੇਂ ਦਿਲ ਕੀਤਾ, ਮੈਂ ਕਿਹਾ ਮਿਲ ਹੀ ਆਵਾਂ ਪੂਜਾ ਨੂੰ।
ਚਲੋ ਵਧੀਆ ਕੀਤਾ ਆ ਕਿ।
ਹਾਂ, ਮਿਲ ਹੀ ਆਵਾਂ ਮੈਂ ਕਿਹਾ।
ਹਾਂ, ਚਲੋ ਵਧੀਆ ਕੀਤਾ ਤੁਸੀਂ ਆਏ ਆ ਤੇ।
ਹਾਂ।